ਵਿਰੋਧੀ ਧਿਰਾਂ ਜਾਂ ਲੋਕ ਇਹ ਸਵਾਲ ਖੜਾ ਕਰ ਰਹੇ ਆ ਵੀ ਸੰਜੀਵ ਅਰੋੜਾ ਜੀ ਨੂੰ ਐਮਪੀ ਦੇ ਪਦ ਤੋਂ ਹਟਾ ਕੇ ਹੀ ਐਮਐਲਏ ਦੀ ਟਿਕਟ ਕਿਉਂ ਦਿੱਤੀ ਗਈ, ਕਿਸੇ ਹੋਰ ਕੈਂਡੀਡੇਟ ਨੂੰ ਜਾਂ ਆਮ ਬੰਦੇ ਨੂੰ ਵੀ ਦਿੱਤੀ ਜਾ ਸਕਦੀ।
ਦੇਖੋ ਜੀ, ਬਹੁਤ ਹੀ ਉਹ ਕੈਪੇਬਲ ਸੀਗੇ ਇਸ ਏਰੀਆ ਲਈ। ਬਹੁਤ ਵਧੀਆ ਉਹਨਾਂ ਨੇ ਇੱਥੇ ਪ੍ਰੋਮਿਸ ਲੈ ਕੇ ਹੀ ਆਇਆ ਕਿ ਅਸੀਂ ਇਸ ਏਰੀਏ ਨੂੰ ਬਹੁਤ ਵਧੀਆ ਬਣਾਉਣਾ ਹੈ। ਇਸ ਕਰਕੇ ਸਰਦਾਰ ਸਾਡੇ ਭਗਵੰਤ ਸਿੰਘ ਮਾਨ
ਉਹ ਤਾਂ ਐਮਪੀ ਦੇ ਹੁੰਦਿਆਂ ਵੀ ਬਣਾ ਸਕਦੇ ਸੀ।
ਦੇਖੋ, ਉਹਨਾਂ ਦਾ ਇੱਕ ਅਹੁਦਾ ਸੀਗਾ, ਪਰ ਫਿਰ ਵੀ ਸਾਨੂੰ ਉਹਨਾਂ ਦੀ ਲੋੜ ਸੀ।
ਹੁਣ ਅੱਗੇ ਐਮਪੀ ਲਈ ਕਿਹਨੂੰ ਵੇਖਦੇ ਹੋ ਤੁਸੀਂ ਵੀ ਐਮਪੀ ਕੌਣ ਹੋਣਾ ਚਾਹੀਦਾ, ਕਿਉਂਕਿ ਐਮਪੀ ਦੀ ਸੀਟ ਵੀ ਖਾਲੀ ਹੋ ਗਈ?
ਐਮਪੀ ਦੀ ਸੀਟ ਖਾਲੀ ਹੋ ਗਈ ਜੀ, ਪਾਰਟੀ ਦਾ ਕੰਮ ਹੈ ਜੀ, ਉਹੀ ਦੇਖਣਗੇ।
ਤੁਸੀਂ ਅੱਗੇ ਸੰਜੀਵ ਅਰੋੜਾ ਜੀ ਦੀ ਜਗ੍ਹਾ ਤੇ ਹੁਣ ਐਮਪੀ ਕਿਹਨੂੰ ਦੇਖਣਾ ਚਾਹੁੰਦੇ ਹੋ?
ਕੇਜਰੀਵਾਲ ਹੀ ਆਊਗਾ ਤੇ ਰਾਜ ਸਭਾ 'ਚ ਕੇਜਰੀਵਾਲ ਨੂੰ ਭੇਜਣਗੇ, ਆਪ ਇੱਥੇ ਹੀ ਰਹਿ ਕੇ ਕੰਮ ਕਰਾਉਣਗੇ।
ਦੇਖੋ, ਇਹ ਸਵਾਲ ਤਾਂ ਪਬਲਿਕ ਕਰ ਰਹੀ ਹੈ ਵੀ ਇਹ ਕੰਮ ਇਦਾਂ ਹੋ ਰਿਹਾ ਵਾ, ਬਟ ਦੇਖੋ ਪਾਰਟੀ ਦੇ ਆਪਣੇ ਵੱਡੇ ਪੱਧਰ ਤੇ ਫੈਸਲੇ ਹੁੰਦੇ ਆ, ਉਹ ਲੈਂਦੇ ਨੇ ਜੀ।
ਅੱਜ ਲੁਧਿਆਣੇ ਲਈ ਵੱਡਾ ਦਿਨ, ਲੁਧਿਆਣਾ ਪੱਛਮੀ ਦਾ ਚੋਣ ਅਖਾੜਾ ਤੇ ਚੋਣ ਪ੍ਰਕਿਰਿਆ ਸ਼ੁਰੂ ਹੋ ਗਈ ਹੈ, ਵੋਟਾਂ ਪਾਉਣ ਦਾ ਕੰਮ ਸ਼ੁਰੂ ਹੋ ਗਿਆ। ਇਸ ਵਕਤ ਅਸੀਂ ਲੁਧਿਆਣਾ ਪੱਛਮੀ ਹਲਕੇ ਦੇ ਇੱਧਰ ਖੇਤੀਬਾੜੀ ਯੂਨੀਵਰਸਿਟੀ ਦੇ ਏਰੀਏ ਦੇ ਵਿੱਚ ਘੁੰਮ ਰਹੇ ਹਾਂ ਤੇ ਇੱਥੇ ਅਲੱਗ-ਅਲੱਗ ਜਿਹੜੇ ਬੂਥ ਬਣੇ ਹੋਏ ਨੇ, ਆਮ ਆਦਮੀ ਪਾਰਟੀ ਦਾ ਬੂਥ ਹੈ ਤੇ ਨਾਲ ਹੀ ਕਾਂਗਰਸ ਦਾ ਬੂਥ ਆ। ਸਾਰੇ ਵਰਕਰਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਹੋ ਜਿਹਾ ਮਾਹੌਲ ਆ?
ਬਹੁਤ ਵਧੀਆ ਮਾਹੌਲ ਹੈ ਜੀ। ਜੀ।
ਲਗਭਗ ਅੰਦਾਜ਼ਨ ਕਿੰਨੀ ਕੁ ਪਰਸੈਂਟ ਵੋਟ ਹੋ ਗਈ ਆ?
40% ਵੋਟ ਹੋ ਚੁੱਕੀ ਹੈ ਤੇ ਸਾਨੂੰ ਪੂਰੀ ਉਮੀਦ ਹੈ ਸਾਡੇ ਇਸ ਹਲਕੇ ਦੇ ਬਹੁਤ ਹੀ ਹਰਮਨ ਪਿਆਰੇ ਸੰਜੀਵ ਅਰੋੜਾ ਜੀ ਬਹੁਤ ਭਾਰੀ ਲੀਡ ਨਾਲ ਜਿੱਤਣਗੇ।
ਇਹ ਏਰੀਏ ਦੀ ਕਿੰਨੀ ਵੋਟ ਆ ਵੈਸੇ?
ਇਸ ਏਰੀਏ ਦੀ ਲਗਭਗ, ਚਰਨਜੀਤ, ਕਿੰਨੀ ਕੁ ਵੋਟ ਆਪਣੀ ਇੱਥੇ?
ਇਹ 1200 ਵੋਟ ਆ ਜੀ।
1200 ਵੋਟ ਹੈ।
ਨਹੀਂ, ਬਾਕੀ ਨਹੀਂ, ਸਾਡੇ ਮਹੱਲੇ ਦੀ ਇੱਕ ਮਹੱਲੇ ਦੀ 1200, ਬਾਕੀ 12,000 ਵੋਟ ਹੈਗੀ ਆ, 12-13,000 ਵੋਟ ਆ।
ਵੋਟ ਹੈ।
ਹਾਂ, 12।
ਲੋਕ ਆਉਂਦੇ ਨੇ ਵੋਟ ਪਾਉਣ ਲਈ, ਘਰਾਂ ਚੋਂ ਨਿਕਲਦੇ ਨੇ, ਕਿਸ ਤਰ੍ਹਾਂ ਦਾ ਉਹਨਾਂ ਦਾ ਹਾਵ ਭਾਵ ਆ, ਕਿਸ ਤਰ੍ਹਾਂ ਦੀ ਪ੍ਰਕਿਰਿਆ ਹੈ?
ਦੇਖੋ ਜੀ, ਇੱਕੋ ਹੀ ਉਹਨਾਂ ਦੇ ਇੱਕੋ ਹੀ ਜ਼ੁਬਾਨ ਤੇ ਗੱਲ ਹੈ, ਉਹ ਹੈ ਸੰਜੀਵ ਅਰੋੜਾ ਜੀ। ਸੰਜੀਵ ਅਰੋੜਾ ਬਹੁਤ ਭਾਰੀ ਬਹੁਮਤ ਨਾਲ ਜਿੱਤਣਗੇ। ਮੈਂ ਇਹ ਵਾਅਦਾ ਕਰਦਾ, ਇਸ ਮੀਡੀਆ ਰਾਹੀਂ ਵੀ ਕਹਿਣਾ, ਜਿਹੜਾ ਬੰਦਾ ਵੋਟ ਨਹੀਂ ਪਾਉਣ ਆਇਆ ਉਹ ਸੰਜੀਵ ਅਰੋੜਾ ਜੀ ਨੂੰ ਵੋਟ ਪਾਓ ਤਾਂ ਇਸ ਹਲਕੇ ਤੋਂ ਭਾਰੀ ਬਹੁਮਤ ਨਾਲ ਜਿਤਾਓ। ਸੰਜੀਵ ਅਰੋੜਾ ਬਹੁਤ ਹੀ ਵਧੀਆ ਇਮਾਨਦਾਰ ਨੇਤਾ ਨੇ ਜੀ।
ਜੀ, ਤਾਂ ਆਪਣੇ ਨੇਤਾ ਨੂੰ, ਆਪਣੇ ਲੀਡਰ ਨੂੰ ਜਿਤਾਉਣ ਦੀ ਅਪੀਲ ਕਰਦੇ ਨੇ ਕਿ ਨੌਜਵਾਨਾਂ 'ਚ ਕਿਹੋ ਜਿਹਾ ਉਤਸ਼ਾਹ?
ਬਹੁਤ ਵਧੀਆ ਜੀ, ਬਹੁਤ ਵਧੀਆ। ਸੰਜੀਵ ਅਰੋੜਾ ਜੀ ਸਾਡੇ ਲਈ ਬਹੁਤ, ਮਤਲਬ ਸਾਡਾ ਕੋਈ ਕਾਗਜ਼ੀ ਕੰਮ ਜਾਂ ਉੱਦਾਂ ਵੀ ਸਾਡੇ ਲਈ ਮੋਸਟ welcome.
ਅੱਛਾ, ਜੇਕਰ ਕੰਮਾਂ ਦੀ ਗੱਲ ਕਰੀਏ, 3.5 ਸਾਲ ਦੇ ਇਰਦ ਗਿਰਦ ਆਪਣੀ ਸਰਕਾਰ ਦਾ ਸਮਾਂ ਹੋ ਗਿਆ ਆਮ ਆਦਮੀ ਪਾਰਟੀ ਦਾ, ਠੀਕ ਹੈ ਨਾ? ਕਿਹੜੇ ਕਿਹੜੇ ਕੰਮ ਆ, ਕਿਹਨਾਂ ਦੇ ਆਧਾਰ ਦੇ ਉੱਪਰ ਜਿਹੜਾ ਹੈਗਾ ਵੋਟ ਮੰਗੀ ਗਈ ਆ?
ਦੇਖੋ ਜੀ, ਇੱਕ ਤਾਂ ਆਪਣੇ ਇਹਨਾਂ ਨੇ ਪੁਲਾਂ ਦੇ ਆਧਾਰ ਤੇ ਮੰਨੀ ਗਈ ਆ, ਠੀਕ ਆ ਜੀ, ਪੁਲ ਵੀ ਬਣਾਏ ਨੇ। ਫਿਰ ਆਪਣਾ ਦੂਜਾ ਹਸਪਤਾਲਾਂ ਦਾ ਇਹਨਾਂ ਨੇ ਕੀਤਾ ਵਾ ਹਰੇਕ।
ਕਿਹੜਾ ਪੁਲ ਲੁਧਿਆਣੇ 'ਚ ਕਿਹੜਾ ਨਵਾਂ ਪੁਲ ਬਣਿਆ?
ਆਹ ਸਾਹਮਣੇ ਤੁਹਾਡੇ ਬਣਿਆ ਜੀ।
ਅੱਛਾ।
ਠੀਕ ਆ ਜੀ। ਤੇ ਇੱਕ CMC civil ਹਸਪਤਾਲ 'ਚ, ਉੱਥੇ ਵੀ ਇਹਨਾਂ ਨੇ ਵਧੀਆ ਅਰੇਂਜਮੈਂਟ ਕਰਤਾ ਹੁਣ। ਤੇ ਬਾਕੀ ਆ ਸਕੂਲਾਂ 'ਚ ਸਾਰਿਆਂ 'ਚ ਇਹਨਾਂ ਨੇ 5-5 ਲੱਖ ਰੁਪਈਆ ਵੀ ਦਿੱਤਾ ਵਾ, ਠੀਕ ਆ ਜੀ, ਬੱਚਿਆਂ ਦੇ, ਠੀਕ ਆ, ਬੱਚਿਆਂ ਲਈ। ਬਾਕੀ ਉਹਨਾਂ ਲਈ ਆਹ ਜਨਰੇਟਰ ਵਗੈਰਾ ਵੀ ਦਿੱਤੇ ਨੇ, ਸਾਰੀਆਂ ਸਹੂਲਤਾਂ ਦਿੱਤੀਆਂ ਨੇ, ਯਾਨੀ ਬਹੁਤ ਵਧੀਆ ਸਕੂਲਾਂ ਦਾ ਵੀ ਕਰ ਰਹੇ ਨੇ। ਹਾਂਜੀ।
ਦੇਖੋ ਜੀ, ਮੈਂ ਇਹ ਗੱਲ ਕਹਿਣਾ ਚਾਹੁੰਦਾ, ਸੰਜੀਵ ਅਰੋੜਾ ਜੀ ਨੇ ਜਦੋਂ ਦੀ ਕਮਾਂਡ ਸੰਭਾਲੀ ਹੈ ਹਲਕਾ ਪੱਛਮੀ ਦੀ, ਤੇ ਇੱਥੇ ਲੱਗਦਾ ਵੀ ਹਾਂ ਕੋਈ ਕੰਮ ਹੋ ਰਿਹਾ। ਇਹ ਹਲਕਾ ਬਹੁਤ ਕਮਜ਼ੋਰ ਸੀਗਾ, ਸੰਜੀਵ ਅਰੋੜਾ ਜੀ ਆਉਣ ਕਰਕੇ ਇਹ ਹਲਕਾ ਬਹੁਤ ਹੀ ਵਧੀਆ ਬਣ ਗਿਆ। ਔਰ ਤੁਸੀਂ ਸੰਜੀਵ ਅਰੋੜਾ ਜੀ ਨੂੰ ਭਾਰੀ ਬਹੁਮਤ ਨਾਲ ਵੋਟ ਪਾਓ ਔਰ ਫਿਰ ਇਹ ਪੂਰਾ ਅਸੀਂ ਸਵਰਗ ਬਣਾ ਕੇ ਦਿਖਾਵਾਂਗੇ।
ਇੱਕ ਵਿਰੋਧੀ ਧਿਰਾਂ ਜਾਂ ਲੋਕ ਇਹ ਸਵਾਲ ਖੜਾ ਕਰ ਰਹੇ ਆ ਵੀ ਸੰਜੀਵ ਅਰੋੜਾ ਜੀ ਨੂੰ ਐਮਪੀ ਦੇ ਪਦ ਤੋਂ ਹਟਾ ਕੇ ਹੀ ਐਮਐਲਏ ਦੀ ਟਿਕਟ ਕਿਉਂ ਦਿੱਤੀ ਗਈ, ਕਿਸੇ ਹੋਰ ਕੈਂਡੀਡੇਟ ਨੂੰ ਜਾਂ ਆਮ ਬੰਦੇ ਨੂੰ ਵੀ ਦਿੱਤੀ ਜਾ ਸਕਦੀ ਸੀ।
ਦੇਖੋ ਜੀ, ਬਹੁਤ ਹੀ ਉਹ ਕੈਪੇਬਲ ਸੀਗੇ ਇਸ ਏਰੀਆ ਲਈ, ਬਹੁਤ ਵਧੀਆ ਉਹਨਾਂ ਨੇ ਇੱਥੇ ਪ੍ਰੋਮਿਸ ਲੈ ਕੇ ਹੀ ਆਇਆ ਕਿ ਅਸੀਂ ਇਸ ਏਰੀਏ ਨੂੰ ਬਹੁਤ ਵਧੀਆ ਬਣਾਉਣਾ ਹੈ। ਇਸ ਕਰਕੇ ਸਰਦਾਰ ਸਾਡੇ ਭਗਵੰਤ ਸਿੰਘ ਮਾਨ ਜੀ ਨੇ, ਦੇਖੋ ਉਹਨਾਂ ਦਾ ਇੱਕ ਅਹੁਦਾ ਸੀਗਾ, ਪਰ ਫਿਰ ਵੀ ਸਾਨੂੰ ਉਹਨਾਂ ਦੀ ਲੋੜ ਸੀ।
ਉਹ ਤਾਂ ਐਮਪੀ ਦੇ ਹੁੰਦਿਆਂ ਵੀ ਬਣਾ ਸਕਦੇ ਸੀ।
ਸਾਡੇ ਸੁਪਰੀਮੋ ਕੇਜਰੀਵਾਲ ਜੀ ਨੇ ਉਹਨਾਂ ਨੂੰ ਟਿਕਟ ਦਿੱਤੀ ਹੈ ਤੇ ਮੈਂ ਇਸ ਗੱਲ 'ਚ ਉਹਨਾਂ ਦਾ ਧੰਨਵਾਦ ਵੀ ਕਰਦਾ ਜੀ।
ਫਿਰ ਹੁਣ ਅੱਗੇ ਐਮਪੀ ਲਈ ਕਿਹਨੂੰ ਵੇਖਦੇ ਹੋ ਤੁਸੀਂ ਵੀ ਐਮਪੀ ਕੌਣ ਹੋਣਾ ਚਾਹੀਦਾ, ਕਿਉਂਕਿ ਐਮਪੀ ਦੀ ਸੀਟ ਵੀ ਖਾਲੀ ਹੋ ਗਈ।
ਐਮਪੀ ਦੀ ਸੀਟ ਖਾਲੀ ਹੋ ਗਈ ਜੀ, ਪਾਰਟੀ ਦਾ ਕੰਮ ਹੈ ਜੀ, ਉਹੀ ਦੇਖਣਗੇ। ਅਸੀਂ ਤਾਂ
ਨਹੀਂ, ਵਰਕਰਾਂ ਦੀ ਵੀ ਤਾਂ ਇੱਛਾ ਹੁੰਦੀ ਹੈ ਗਰਾਊਂਡ ਤੇ, ਵਰਕਰਾਂ ਦੀ ਵੀ ਤਾਂ ਪੁੱਛੀ ਜਾਂਦੀ ਹੈ।
ਵਰਕਰ ਇਹ ਹੈ ਜੀ, ਅਸੀਂ ਤਾਂ ਸਾਡਾ ਜਿਹੜਾ ਇੱਕ ਮਨੋਰਥ ਹੈ ਉਹ ਸੰਜੀਵ ਅਰੋੜਾ ਜੀ ਨੂੰ ਜਿਤਾ ਕੇ ਪੰਜਾਬ ਅਸੈਂਬਲੀ ਵਿੱਚ ਭੇਜਣ ਦਾ ਜੀ।
ਤੁਸੀਂ ਅੱਗੇ ਸੰਜੀਵ ਅਰੋੜਾ ਜੀ ਦੀ ਜਗ੍ਹਾ ਤੇ ਹੁਣ ਐਮਪੀ ਕਿਹਨੂੰ ਦੇਖਣਾ ਚਾਹੁੰਦੇ ਹੋ?
ਕੇਜਰੀਵਾਲ ਹੀ ਆਊਗਾ। ਹਾਂ,
ਪੰਜਾਬ ਚੋਂ ਕਿਉਂ ਨਹੀਂ ਕੋਈ ਪੰਜਾਬੀ ਬੰਦਾ ਕਿਉਂ ਨਹੀਂ?
ਹੁਣ ਰਾਜ ਸਭਾ ਤੋਂ ਆਏ ਹੈ ਤੇ ਰਾਜ ਸਭਾ 'ਚ ਕੇਜਰੀਵਾਲ ਨੂੰ ਭੇਜਣਗੇ, ਆਪ ਇੱਥੇ ਹੀ ਰਹਿ ਕੇ ਕੰਮ ਕਰਾਉਣਗੇ।
ਨਹੀਂ, ਐਮਪੀ ਅਰੋੜਾ ਸਾਹਿਬ ਤਾਂ ਹੁਣ ਪੰਜਾਬੀ ਨੇ, ਫਿਰ ਲੁਧਿਆਣਾ ਸੀਟ ਖਾਲੀ ਹੋ ਜਾਊਗੀ, ਪਰ ਲੁਧਿਆਣੇ ਦਾ ਕੋਈ ਲੋਕਲ ਹੀ ਜਿਹੜਾ ਹੈਗਾ ਵਰਕਰ ਜਾਂ ਲੀਡਰ ਇੱਥੋਂ ਹੋਣਾ ਚਾਹੀਦਾ। ਕੇਜਰੀਵਾਲ ਕਿਉਂ? ਤਾਂ ਖੁਦ ਦਿੱਲੀ ਤੋਂ ਹਾਰ ਕੇ ਆਏ ਨੇ,
ਹੁਣ ਗੱਲ ਹੈ ਕਿ ਹੁਣ ਇਹਦੇ ਬਾਰੇ ਤਾਂ ਮੈਨੂੰ ਪਤਾ ਨਹੀਂ,
ਨਹੀਂ, ਇਹ ਤਾਂ ਜੀ ਦੇਖੋ
ਕਿਉਂਕਿ ਦਿੱਲੀ ਦੇ ਹਾਰੇ ਹੋਏ ਲੀਡਰ ਨੂੰ ਹੀ ਕਿਉਂ ਰਾਜ ਸਭਾ 'ਚ ਭੇਜਣਾ
ਸਿੱਧੀ ਗੱਲ ਹੈ।
ਦੇਖੋ ਇਹ ਸਵਾਲ ਤਾਂ ਪਬਲਿਕ ਕਰ ਰਹੀ ਹੈ ਵੀ ਇਹ ਕੰਮ ਇੱਦਾਂ ਹੋ ਰਿਹਾ ਵਾ, ਬਟ ਦੇਖੋ ਪਾਰਟੀ ਦੇ ਆਪਣੇ ਵੱਡੇ ਪੱਧਰ ਤੇ ਫੈਸਲੇ ਹੁੰਦੇ ਆ, ਉਹ ਲੈਂਦੇ ਨੇ ਜੀ।
ਹੈ, ਪੰਜਾਬ ਦਾ ਲੀਡਰ ਜਾਣਾ ਚਾਹੀਦਾ।
ਇਹ ਫਿਰ ਉਹੀ ਸਵਾਲ ਦੇਣਗੇ
ਅਸੀਂ ਗੋਗੀ ਨਾਲ 20 ਸਾਲ ਦੇ ਜੁੜੇ ਹੋਏ ਸੀ, ਹੁਣ ਵੀ ਗੋਗੀ ਕਰਕੇ ਅਸੀਂ ਇੱਥੇ ਖੜੇ ਹਾਂ।
ਜੀ ਸੰਜੀਵ ਅਰੋੜਾ ਜੀ ਕਰਕੇ ਨਹੀਂ ਖੜੇ।
ਸੰਜੀਵ ਅਰੋੜਾ ਸੀ ਹੁਣ ਆਏ ਹੈ, ਪਾਰਟੀ ਤਾਂ ਫਿਰ ਗੋਗੀ ਦੀ ਹੈ ਨਾ, ਗੋਗੀ ਦੀ ਪਾਰਟੀ ਕਰਕੇ ਅਸੀਂ ਇੱਥੇ ਖੜੇ ਹਾਂ।
ਹਾਂ, ਗੋਗੀ ਦੇ ਕੰਮਾਂ ਨੂੰ ਕਾਫੀ ਸਲਾਹਿਆ ਜਾ ਰਿਹਾ ਹੈਗਾ।
ਉਹ ਇੱਕ ਵਿੱਚ ਵੜ ਜਾਂਦੇ ਸੀ, ਉਹ
ਹੂੰ ਬਿਲਕੁਲ।
ਜਿਵੇਂ ਹੋਰ ਕੋਈ ਹੈ ਜਾਂ ਫੋਨ ਚੱਕਦੇ, ਆਪਾਂ ਫੋਨ ਕਰੀਏ ਉਹ ਫੋਨ ਨਹੀਂ ਚੱਕਦੇ। ਗੋਗੀ ਦੀ ਆਹ ਸੀ, ਉਹ ਆਪ ਚੱਲ ਕੇ ਘਰੇ ਆਉਂਦਾ ਸੀ ਤੇ ਕਹਿ ਦਿੰਦਾ ਸੀ ਕੀ ਗੱਲ, ਨਾਰਾਜ਼ਗੀ ਹੈ ਕੋਈ। ਇੰਨੇ ਜੀ ਬੰਦੇ ਦਾ ਗੁੱਸਾ ਢੈਲਾ ਹੋ ਜਾਂਦਾ ਸੀ, ਉਹਦੇ ਨਾਲ ਦੁਬਾਰਾ ਫਿਰ
ਸਭ ਤੋਂ ਖੁਸ਼ੀ ਸਭ ਤੋਂ ਖੁਸ਼ੀ ਦੀ ਗੱਲ ਹੈ, ਜਿੰਨੇ ਵਰਕਰ ਹੈ ਨਾ, ਸਾਰੇ ਵਰਕਰਾਂ ਦਾ ਉਹਨਾਂ ਨੂੰ ਬਾਈ ਨੇਮ ਪਤਾ ਸੀਗਾ ਵੀ ਹਾਂਜੀ ਸਿਕੰਦਰ
ਗਰਾਊਂਡ ਤੇ ਜੁੜੇ ਹੋਏ ਸੀ।
ਉਹਨਾਂ ਦੇ ਘਰ ਦੇ ਕਿੰਨੇ ਬੰਦੇ ਐ।
ਸਿੰਘ ਜੀ ਕੀ ਹਾਲ ਹੈ, ਘਰ ਦੇ ਕਿੰਨੇ ਬੰਦੇ ਆ, ਬਾਈ ਨੇਮ ਉਹਨਾਂ ਨੇ ਬੁਲਾਉਣਾ। ਤੇ ਇਸ ਗੱਲ ਦੀ ਬਹੁਤ ਖੁਸ਼ੀ ਹੁੰਦੀ ਸੀ ਵੀ ਸਾਡੇ ਨਾਲ ਉੱਦਾਂ ਹੀ ਜੁੜੇ ਹੋਏ ਨੇ ਜਿੱਦਾਂ ਆਮ ਲੋਕ ਨੇ। ਇਸ ਕਰਕੇ ਗੋਗੀ ਜੀ ਦਾ ਇੱਥੇ ਬਹੁਤ ਵੱਡਾ ਰੁਤਬਾ ਸੀਗਾ, ਉਹਨਾਂ ਦੀ ਪਕੜ ਸੀ ਇਸ ਏਰੀਏ 'ਚ। ਅਸੀਂ ਗੋਗੀ ਜੀ ਨਾਲ ਆ, ਗੋਗੀ ਜੀ ਕਰਕੇ ਸੰਜੀਵ ਅਰੋੜਾ ਜੀ ਆਏ ਆ। ਸੰਜੀਵ ਅਰੋੜਾ ਜੀ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ। ਅਸੀਂ ਉਹਨੂੰ ਭਾਰੀ ਬਹੁਮਤ ਨਾਲ ਜਿਤਾ ਕੇ ਇੱਥੋਂ ਭੇਜਾਂਗੇ।
ਤਾਂ ਇੱਧਰ ਨਾਲ ਕਾਂਗਰਸ ਦਾ ਬੂਥ ਵੀ ਨਾਲ ਹੀ ਲੱਗਾ ਹੋਇਆ, ਉਧਰ ਵੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਪਹਿਲਾਂ ਆਪਾਂ ਸੱਤਾ ਧਿਰ ਦੇ ਨਾਲ ਜੁੜੇ ਹੋਏ ਲੋਕਾਂ ਦੇ ਵਿਚਾਰ ਜਾਣੇ ਆ। ਇੱਧਰ ਹੁਣ ਕਾਂਗਰਸ ਦੇ ਬੂਥ ਤੇ ਸਾਰੇ ਆਪੋ ਆਪਣੇ ਵੋਟਰ ਲਿਸਟਾਂ ਤੇ ਜਿਹੜੇ ਹੈਗੀ ਆ ਨਜ਼ਰ ਮਾਰ ਰਹੇ ਆ ਵੀ ਕੋਈ ਵੋਟਰ ਰਹਿ ਨਾ ਜਾਵੇ, ਕੋਈ ਬੰਦਾ ਰਹਿ ਨਾ ਜਾਵੇ। ਸੋ ਕਿਸ ਤਰ੍ਹਾਂ ਦਾ ਮਾਹੌਲ ਆ ਜੀ?
ਵਧੀਆ ਜੀ, ਵਧੀਆ ਜੀ।
ਲੋਕ ਆ ਰਹੇ ਨੇ ਪੂਰਾ ਖੁੱਲ੍ਹ ਕੇ ਵੋਟ ਪਾਉਣ?
ਹਾਂ, ਆਉਂਦੇ ਪਏ।
ਠੰਡੇ ਜਿਹੇ ਲੱਗਦੇ ਹੋ, ਚਾਹ ਨਹੀਂ ਪੀਤੀ ਲੱਗਦੀ?
ਆ ਰਹੇ। ਚਾਹ ਪੀ ਲਈ ਹੋਈ ਜੀ, ਚਾਹ ਪੀ ਲਈ ਹੋਈ ਜੀ।
ਗਰਮੀ ਜ਼ਿਆਦੇ ਆ?
ਹਾਂ, ਗਰਮੀ ਵੀ ਜ਼ਿਆਦਾ ਹੈਗੀ ਹੈ।
ਕਿਵੇਂ ਕਿਹੋ ਜਿਹਾ ਮਾਹੌਲ ਆ ਜੀ?
ਮਾਹੌਲ ਵਧੀਆ ਜੀ, ਫਸਟ ਕਲਾਸ।
ਹਾਂ
ਹਾਂ, ਪੈ ਰਹੀਆਂ ਜੀ ਵੋਟਾਂ। ਹਾਂਜੀ, ਹੋਰ ਬਸ ਠੀਕ ਆ। ਬਾਕੀ ਗਰਮੀ ਤਾਂ ਹੈਗੀ ਆ ਜੀ, ਲੋਕੀ ਹੌਲੀ ਹੌਲੀ ਆ ਰਹੇ ਆ ਜੀ।
ਹਾਂ, ਬਾਕੀ ਵੋਟਰਾਂ ਦੇ ਵਿੱਚ ਉਤਸ਼ਾਹ ਕਹਿ ਲਈਏ ਜਾਂ ਵੋਟਰਾਂ ਦਾ ਪ੍ਰਤੀਕਰਮ ਕਿਹੋ ਜਿਹਾ ਹੈਗਾ?
ਹਾਂਜੀ, ਠੀਕ ਹੈ ਭਾਜੀ, ਕਿਸੇ ਨੂੰ ਆਪਾਂ ਕਹਿ ਨਹੀਂ ਸਕਦੇ, ਠੀਕ ਹੈ ਨਾ ਜੀ। ਜਿਹੜੇ ਵੋਟ ਜਿਹਨੇ ਪਾਣੀ ਉਹਨੇ ਪਾ ਹੀ ਦੇਣੀ ਹੈ ਜੀ। ਆਪਾਂ ਕਿਸੇ ਨੂੰ ਕੰਪੈਲ ਨਹੀਂ ਕਰ ਰਹੇ ਵੀ ਇੱਥੇ ਪਾਓ ਜਾਂ ਉੱਥੇ ਪਾਓ। ਬਾਕੀ ਮਾਹੌਲ ਵਧੀਆ।
ਕਿਸ ਤਰ੍ਹਾਂ ਕੱਲ ਥੋੜਾ ਬਹੁਤਾ ਗੜਬੜਾਂ ਦਾ ਮਾਹੌਲ ਜਾ ਰਿਹਾ, ਕਈ ਚੀਜ਼ਾਂ ਫੜੀਆਂ ਫੁੜੀਆਂ ਗਈਆਂ ਇਧਰੋਂ ਉਧਰੋਂ, ਕੀ ਲੱਗਦਾ ਹੈ ਅੱਜ ਵੀ ਸ਼ਾਂਤਮਈ ਤਰੀਕੇ ਨਾਲ ਵੋਟਾਂ ਹੋ ਜਾਣਗੀਆਂ?
ਹੋ ਜਾਣਗੀਆਂ ਭਾਜੀ, ਹੋਣੀਆਂ ਚਾਹੀਦੀਆਂ ਨੇ। ਆਪਾਂ ਨੂੰ ਮਿਲ ਜੁਲ ਕੇ ਸਾਰਿਆਂ ਨੂੰ ਕੰਮ ਕਰਨਾ ਚਾਹੀਦਾ ਹੈ। ਸਭ ਆਪਾਂ ਇੱਕੋ ਹੀ ਹੈਗੇ ਆ ਇੱਥੇ, ਕਿਸੇ ਨਾਲ ਆਪਣੀ ਉਹ ਨਹੀਂ ਹੈਗੀ ਆ ਵੀ ਮੈਂ ਕਾਂਗਰਸੀ ਆ ਜਾਂ ਉਹ ਆਪ ਵਾਲੇ ਆ ਜਾਂ ਉਹ ਅਕਾਲੀ ਦਲ ਹੈ ਜਾਂ BJP ਹੈ। ਅਸੀਂ ਤਾਂ ਇਹ ਅਪੀਲ ਕਰਾਂਗੇ ਸਭ ਨੂੰ ਮਿਲ ਜੁਲ ਕੇ ਕਰੋ, ਮਿਲ ਜੁਲ ਕੇ ਵੋਟਾਂ ਪਾਓ ਬਸ। ਹਾਂਜੀ।
ਸੋ ਮਿਲ ਜੁਲ ਕੇ ਵੋਟਾਂ ਪਾਉਣ ਦੀ ਅਪੀਲ ਕਰ ਰਹੇ ਨੇ। ਇੱਧਰ ਅੱਗੇ ਵੀ ਆਪਾਂ ਜਿਹੜਾ ਕੁਝ ਪੋਲਿੰਗ ਬੂਥਾਂ ਤੇ ਜਾਣ ਦੀ ਕੋਸ਼ਿਸ਼ ਕਰਾਂਗੇ। ਅਕਾਲੀ ਦਲ ਦਾ ਪੋਲਿੰਗ ਬੂਥ ਲੱਗਾ ਹੋਇਆ ਹੈਗਾ, ਸਾਰੇ ਜਿਹੜੇ ਵਰਕਰ ਨੇ ਇੱਧਰ ਅਕਾਲੀ ਦਲ ਦੇ ਪੋਲਿੰਗ ਬੂਥ ਤੇ ਵੈਸੇ ਫ੍ਰੀ ਬੈਠੇ ਨੇ, ਪਰ ਫਿਰ ਵੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਮਾਹੌਲ ਹੈ ਵੋਟਾਂ ਦਾ, ਲੋਕ ਵੋਟਾਂ ਪਾਉਣ ਲਈ ਘਰੋਂ ਨਿਕਲੇ ਨੇ ਔਰ ਅਪੀਲ ਕੀਤੀ ਜਾਂਦੀ ਹੈ ਕਿ ਵੱਧ ਤੋਂ ਵੱਧ VOTING ਹੋਵੇ। ਭਾਜੀ ਕੀ ਹਾਲ ਚਾਲ ਹੈ ਜੀ?
ਠੀਕ ਠਾਕ ਹੋ?
ਹਾਂਜੀ ਹਾਂਜੀ।
ਕਿਸ ਤਰ੍ਹਾਂ ਦਾ ਮਾਹੌਲ ਆ?
ਮਾਹੌਲ ਵਧੀਆ, ਠੀਕ ਹੈ ਜੀ, ਵਧੀਆ ਚੱਲ ਰਹੀ ਵੋਟਿੰਗ।
ਲੋਕ ਆ ਰਹੇ ਆ ਵੋਟਾਂ ਪਾਉਣ?
ਨਹੀਂ, ਗਰਮੀ ਕਰਕੇ ਸ਼ਾਇਦ ਨਿਕਲ ਨਹੀਂ ਰਹੇ।
ਪਰ ਅੱਜ ਥੋੜਾ ਜਿਹਾ, ਕਿਉਂਕਿ ਇੱਕ ਦੋ ਦਿਨ ਪਹਿਲਾਂ ਮੀਂਹ ਪੈਣ ਕਰਕੇ ਮੌਸਮ ਥੋੜਾ ਠੰਡਾ ਜਿਹਾ ਹੋ ਗਿਆ, ਅੱਜ ਹੁਮਸ ਜ਼ਰੂਰ ਆ ਪਰ ਹਵਾ ਚੱਲ ਰਹੀ ਹੈ ਵਧੀਆ।
ਵੈਸੇ ਆ ਨਹੀਂ ਰਹੇ ਵੋਟਰ, ਬਹੁਤ ਘੱਟ ਹੈ ਜੀ।
ਵੋਟਰ ਘੱਟ ਆ ਰਹੇ ਆ?
ਬਿਲਕੁਲ।
ਕਿਉਂ ਲੱਗ ਰਿਹਾ ਵੀ ਘੱਟ ਆ ਰਹੇ ਆ?
ਪਤਾ ਨਹੀਂ ਜੀ ਕੀ ਕਰਨਾ ਜੀ। ਆਹ ਦੇਖ ਲਓ, ਤੁਹਾਡੇ ਸਾਹਮਣੇ ਆ ਬੂਥ ਸਾਡੇ ਉੱਧਰ ਅੱਗੇ ਆ ਸਾਰੇ, ਬਸ ਬੰਦੇ ਐਵੇਂ ਹੀ ਬੈਠੇ ਆ ਸਾਰੇ।
ਅੱਛਾ, ਜਿਵੇਂ ਕੱਲ ਥੋੜਾ ਇੱਕਾ ਦੁੱਕਾ ਥਾਵਾਂ ਤੇ ਮਾਹੌਲ ਉਸ ਤਰ੍ਹਾਂ ਦਾ ਬਣ ਗਿਆ ਸੀ, ਗਰਮੀ ਵਾਲਾ, ਤਲਖੀ ਵਾਲਾ, ਲੀਡਰਾਂ ਦੇ ਵਿੱਚ ਕਈ ਟਰੱਕ ਟਰੁੱਕ ਵੀ ਫੜੇ ਗਏ ਆ, ਲੱਗਦਾ ਵੀ ਅੱਜ ਵੋਟਾਂ ਸ਼ਾਂਤਮਈ ਨਿਪਟ ਜਾਣਗੀਆਂ?
ਬਿਲਕੁਲ ਸ਼ਾਂਤਮਈ ਜੀ, ਕੋਈ ਦਿੱਕਤ ਨਹੀਂ ਹੈ ਜੀ। ਕੱਲ੍ਹ ਸੀ ਚਲੋ ਕੋਈ ਕਾਰਨ ਸੀਗੇ, ਅੱਜ ਠੀਕ ਹੈ ਜੀ। ਠੀਕ ਹੈ ਸਰ, thank you.
ਤਾਂ ਸ਼ਾਂਤਮਈ ਵੋਟਾਂ ਹੋਣਗੀਆਂ, ਇਸੇ ਉਮੀਦ ਨਾਲ ਜਿਹੜੇ ਵੋਲੰਟੀਅਰ ਨੇ ਆਪੋ ਆਪਣੇ ਚਹੇਤੇ ਜਿਹੜੇ ਲੀਡਰ ਨੇ ਪਾਰਟੀ ਦੇ, ਉਹਨਾਂ ਦੇ ਪੋਲਿੰਗ ਬੂਥਾਂ ਤੇ ਬੈਠੇ ਨੇ। ਸੋ ਅਗਲੇ ਹੋਰ ਬੂਥਾਂ ਦੀਆਂ ਵੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਜੁੜੇ ਰਹੋ। ਕੈਮਰਾਮੈਨ ਕੁਲਜੀਤ ਨਾਲ ਲੁਧਿਆਣਾ ਤੋਂ ਮੈਂ ਹਰਜਿੰਦਰ ਸਿੱਧੂ।